ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗੁਰਮੀਤ ਸਿੰਘ, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅੱਜ ਹੋਈ ਹੈ 25 ਮਾਰਚ 2025, ਦਿਨ ਮੰਗਲਵਾਰ ਆ ਤੇ ਆਪਾਂ ਜਾ ਰਹੇ ਹਾਂ ਹਜ਼ਰਤ ਦਰਬਾਰ ਪੀਰ ਬਾਬਾ ਸ਼ੇਰ ਸ਼ਾਹ ਵਲੀ ਦੇ ਮੇਲੇ ਤੇ। ਤੁਸੀਂ ਦੇਖ ਹੀ ਸਕਦੇ ਹੋ, ਮੈਂ ਤੇ ਆਪਣਾ ਚਾਚਾ ਕੁਲਬੀਰ ਸਿੰਘ ਤੇ ਆਪਾਂ ਦੇਖਣ ਨੂੰ ਪਿੰਡ ਆ ਰਿਹਾ ਘਰਿਆਲਾ, ਘਰਿਆਲਾ ਪਿੰਡ ਆ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਲਹਿੰਦੇ ਪੰਜਾਬ ਦੇ ਅਨੁਸਾਰ ਨੂੰ ਪਤਾ ਹੀ ਹੋਊਗਾ ਘਰਿਆਲੇ ਬਾਰੇ। ਜਿਹੜੇ ਆਪਣੇ ਲਹਿੰਦੇ ਪੰਜਾਬ ਦੇ ਵੀਰ ਆ, ਜਿਹੜੇ ਬਜ਼ੁਰਗ ਬਾਪੂ, ਉਹਨਾਂ ਨੂੰ ਪਤਾ ਹੀ ਆ ਘਰਿਆਲੇ ਪਿੰਡ ਦਾ। ਤੇ ਇਹੋ ਜਿਹਾ ਰਾਹ ਜਾਂਦਾ ਨਾ ਸ਼ੇਰ ਸ਼ਾਹ ਵਾਲੀ ਦਰਬਾਰ ਤੋਂ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਉਹ ਸਾਹਮਣੇ ਪੁੱਜਦੇ ਆਪਾਂ, ਥੋੜ੍ਹਾ ਟਾਈਮ ਰਹਿ ਗਿਆ ਇਹਦਾ। ਉਹ ਦੇਖਣ ਲੱਗ ਪਿਆ ਨਾ ਪੰਧੂਰ ਦੇ ਲੱਦੇ ਹੋਏ, ਨਾਲੇ ਮੇਲਾ ਪਿਆ ਲੱਦਾ ਨਾਲੇ, ਤੁਸੀਂ ਦੇਖ ਲਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਜੇ ਵਧੀਆ ਲੱਗੀ। ਤੇ ਤੁਹਾਨੂੰ ਆਪਾਂ ਦਿਖਾਵਾਂਗੇ ਪੂਰਾ ਬਲੌਗ, ਬਾਕੀ ਤੁਸੀਂ ਦੇਖ ਲਿਓ ਆਪੇ। ਤੇ ਖਾਸ ਕਰ ਇਹ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਮੈਂ ਮਿਹਨਤ ਨਾਲ ਵੀਡੀਓ ਬਣਾਉਣੀ ਆਪਾਂ। ਕਹਿੰਦੇ ਆਪਾਂ ਵੀਡੀਓ ਪਾਉਣੀ ਬੰਦ ਕਰਤੀ, ਅਸੀਂ ਕੋਈ ਲਾਈਕ ਨਹੀਂ ਮਾਰਦਾ ਸੀ। ਜੇ ਕੋਈ ਲਾਈਕ ਮਾਰੂਗਾ ਪਿਆਰ ਨਾਲ ਤਾਂ ਫਿਰ ਆਪਾਂ ਡੇਲੀ ਵੀਡੀਓ ਬਣਾਈ ਪਾਇਆ ਕਰਾਂਗੇ ਬਲੌਗ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਉਹ ਸਾਹਮਣੇ ਆਪਾਂ ਪੁੱਜਦੇ ਹਾਂ ਦਰਬਾਰ ਤੇ, ਸ਼ੇਰ ਸ਼ਾਹ ਵਲੀ ਦੀ ਦਰਬਾਰ ਤੇ। ਤੁਸੀਂ ਵੀ ਦਰਸ਼ਨ ਕਰ ਲਓਗੇ, ਕਿੰਨੀ ਰੌਣਕ ਲੱਗੀ ਹੋਈ ਮੇਲੇ 'ਚ। ਆਹ ਵੇਖ ਲਓ ਪਾਥੀਆਂ, ਤੁਹਾਨੂੰ ਪਤਾ ਪਾਥੀਆਂ ਬਾਰੇ, ਇਹ ਸਾਰੇ ਪੰਜਾਬ 'ਚ ਹੀ, ਲਹਿੰਦੇ ਪੰਜਾਬ 'ਚ ਹੀ ਬਣਦੀਆਂ ਨੇ। ਚਲੋ ਬਾਕੀ ਤੁਸੀਂ ਆਪ ਹੀ ਵੀਡੀਓ ਵੇਖ ਲਓ ਆਪਾਂ ਤੇ। ਬਾਕੀ ਤੁਸੀਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਤਾਂ ਜਿਹੜੇ ਆਪਣੇ ਲਹਿੰਦੇ ਪੰਜਾਬ ਦੇ ਵੀਰ ਆ, ਬਾਪੂ, ਉਹ ਜ਼ਰੂਰ ਵੀਡੀਓ ਵੇਖਣ, ਨਾਲੇ ਉਹਨਾਂ ਨਾਲ ਦਰਸ਼ਨ ਹੋ ਜੂਗਾ, ਮੇਲਾ ਵੇਖ ਕੇ ਨਾ ਉਹਨਾਂ ਦਾ ਮਨ ਖੁਸ਼ ਹੋ ਜਾਂਦਾ ਹੈ।
ਲੱਖ ਲੱਖ ਪੀਰ ਬਾਬਾ ਸ਼ੇਰ ਸ਼ਾਹ ਵਲੀ ਦਾ ਸਾਈ ਕਾਦਰੀ ਖਾਨਦਾਨ ਦੇ ਉਸ ਮੁਬਾਰਕ ਦੇ ਕੇ ਸੰਗਤਾਂ ਦਾ ਲੱਖ ਕੋਟ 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 ਧੰਨਵਾਦੀ। ਆਈਆਂ ਸੰਗਤਾਂ ਜਨ ਨਤਮਸਤਕ ਜੀ, ਨਤਮਸਤਕ ਜੀ।
ਉਹ ਤਾਂ ਬਚਾਤਾ।
ਚੱਲ ਗਏ ਫਿਰ? ਹਾਂ, ਚੱਲ ਗਏ।
ਉਹ ਸਤਿਗੁਰ ਥੋੜਾ ਥੋੜਾ ਹੱਸਦੇ, ਸਿੱਖ ਨੂੰ ਛਾਤੀ ਦੇ ਨਾਲ ਲਾ ਕੱਸਦੇ। ਸਤਿਗੁਰ ਥੋੜਾ ਥੋੜਾ ਹੱਸਦੇ, ਸਿੱਖ ਨੂੰ ਛਾਤੀ ਦੇ ਨਾਲ ਲਾ ਕੱਸਦੇ। ਸਾਰੀ ਦੁਨੀਆ ਨੂੰ ਗੱਲ ਦੱਸਦੇ, ਕਿਉਂ ਦਿਲ ਮੀਰੇ ਚਾਉਣਾ ਏ।
ਦੇਖ ਲਓ, ਬਹੁਤ ਜ਼ਿਆਦਾ ਭੀੜ ਆ।
ਦਾਦੇ ਭਾਈ ਕਨ੍ਹਈਆ ਦੁਸ਼ਮਣ ਨੂੰ ਕਿਉਂ ਗਲ ਵਰਤਾਉਣਾ ਏ।
ਬਾਕੀ ਤੁਸੀਂ ਆਪੇ ਵੇਖ ਲਓ, ਸੰਗਤ ਵਧੀਆ ਆਉਂਦਾ ਹੀ ਆ, ਸੰਗਤ ਵਧੀਆ ਆਉਂਦਾ ਹੀ, ਤੁਸੀਂ ਵੇਖ ਲਓ ਕਿੰਨੀ ਕੁ ਭੀੜ ਆ।
ਅੱਲਾ ਵਾਹਿਗੁਰੂ ਕੋਈ ਰੱਖਣੀ ਜੱਗ ਦੀ ਦੇਖਣ ਵਾਲੀ ਅੱਖ ਨੀ, ਰੱਖਦੇ ਭੇਦ ਕਵੀਸ਼ਰ ਤੱਕ ਨੀ, ਝੂਠ ਦੇ ਨਗਮੇ ਗਾਉਂਦਾ ਨਹੀਂ।
ਬਹਿ ਦੋ ਮਿੰਟ ਤੇ ਕੋਠਾ ਨਾ ਕੋਠਾ ਬਣਾ ਲਈ ਨਾ, ਤੇ ਪੱਖਾ ਚੱਲਣ ਡਿਆ।
ਮੈਨੂੰ ਸਭ ਵਿੱਚ ਤੂੰ ਹੀ ਦਿਸਦਾ, ਦੁਸ਼ਮਣ ਨਜ਼ਰ ਹੀ ਆਉਂਦਾ ਨਹੀਂ। ਮੈਨੂੰ ਸਭ ਵਿੱਚ ਤੂੰ ਹੀ ਦਿਸਦਾ, ਦੁਸ਼ਮਣ ਨਜ਼ਰ ਹੀ ਆਉਂਦਾ।
ਅੱਜ ਤਾਂ ਲੋਕ ਲਾਇਆ ਨਾ, ਜਿੰਦਾ ਤਾਂ ਲਾਇਆ, ਭੀੜ ਜ਼ਿਆਦੀ ਆ, ਮੁੱਕ ਜਗ੍ਹਾ ਨਹੀਂ ਮਿਲਣੀ, ਤਾਂ ਭੀੜ ਵਾਧੂ ਦੀ ਜ਼ਿਆਦੀ।
ਤੇ ਭਾਈ ਕਨ੍ਹਈਆ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੂੰ ਕਹਿੰਦਾ, ਮਹਾਰਾਜ ਤੁਹਾਡਾ ਰੂਪ ਸਮਝ ਕੇ ਮੈਂ ਜਿਹੜੀ ਜਲ ਦੀ ਸੇਵਾ ਕਰ ਰਿਹਾ ਹਾਂ। ਗੁਰੂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨਜ਼ਰ ਵਿੱਚ ਆਏ ਹੋਰ ਕਹਿਣ ਲੱਗੇ, ਭਾਈ ਕਨ੍ਹਈਆ ਜਿੱਥੇ ਜਲ ਦੀ ਸੇਵਾ ਕਰਦਾ ਹੈ, ਆਲੇ ਮਲਮ ਪੱਟੀ ਜਿਹੜੇ ਸੱਜਣਾ ਉੱਤੇ ਲੋਕ ਲੂਣ ਪਾਉਂਦੇ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਦਰਬਾਰ ਤੋਂ ਮਲਮ ਪੱਟੀ ਵੀ ਲੈ ਜਾ, ਉਹਨਾਂ ਦੇ ਜ਼ਖਮਾਂ ਉੱਤੇ ਮਲਮ ਪੱਟੀਆਂ ਕਰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰੋਂ ਕੀਰਤਨ ਕਰ।
ਉਹ ਤੇ ਘੁੰਮਿਆ ਜੀ।
ਐਸਾ ਗੁਰੂ ਕਲਗੀ ਵਾਲਾ ਪਾਤਸ਼ਾਹ ਮਹਾਰਾਜ ਜਿਵੇਂ ਭਾਈ ਕਨ੍ਹਈਏ ਨੂੰ ਮਲਮ ਪੱਟੀ ਦਿੱਤੀ, ਜੰਗ ਵਿੱਚ ਭਾਵੇਂ ਦੁਸ਼ਮਣ ਹੋਵੇ ਭਾਵੇਂ।
ਵੇਖਣ ਦਿਓ, ਇਹਨੂੰ ਵੇਖ ਕੇ ਚਿੱਤ ਪਰਚਾਇਆ ਕਰਾਂਗੇ, ਇਹਨੂੰ ਵੇਖ ਕੇ ਆਪਣੇ ਮਨ ਦੀਆਂ ਖੁਸ਼ੀਆਂ ਕਰਿਆ ਕਰਾਂਗੇ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਬਾਬਾ ਜੀਵਨ ਸਿੰਘ ਜੀ, ਤੂੰ ਗੱਲ ਬੜੀ ਵਧੀਆ ਕੀਤੀ ਹੈ, ਪਰ ਇੱਥੇ ਵਿਤਕਰਾ ਪੈ ਜਾਵੇਗਾ, ਲੋਕਾਂ ਨੇ ਆਖਣਾ ਬਾਬਾ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਬਾਬੇ ਜੁਝਾਰ ਸਿੰਘ ਨੂੰ ਰੱਖ ਲਿਆ ਕੋਲ ਤੇ ਲੋਕਾਂ ਦੇ ਪੁੱਤ ਮਰਵਾ ਦਿੱਤੇ ਜੰਗ ਦੇ ਵਿੱਚ। ਨਹੀਂ, ਅਰਦਾਸਾ ਹੋ ਚੁੱਕਾ ਹੈ, ਬਾਬਾ ਜੁਝਾਰ ਸਿੰਘ ਰਣ ਮੈਦਾਨ ਵਿੱਚ ਲੜੇਗਾ।
ਤੂੰ ਪਤਾ ਲੱਭ ਰਿਹਾ, ਇਹ ਜ਼ਰੂਰੀ ਹੈ, ਫਿਰ ਇਹਦਾ ਕੋਈ ਕੰਮ ਨਹੀਂ ਆ।
ਕਹਿੰਦੇ ਆ ਆਪਣਾ ਲੈ ਕੇ ਪੰਜ ਪੀਰ ਥੋੜੀ ਜਿਹੀ ਫੌਜ ਲੈ ਕੇ, ਕਹਿੰਦੇ ਪੰਜਾਂ ਸਿੰਘਾਂ ਦਾ ਜਥਾ ਮਿਲਿਆ ਬਾਬੇ ਜੁਝਾਰ ਸਿੰਘ ਨੂੰ, ਪੰਜਾਂ ਸਿੰਘਾਂ ਦਾ।
ਬਾਬਾ
ਜਦੋਂ ਬਾਬਾ ਬਾਬਾ ਜੀਤ ਸਿੰਘ ਲੜੇ ਗਿਣਤੀ ਦੇ ਵਿੱਚ 15 ਸਿੰਘਾਂ ਦਾ ਜਥਾ ਨਾਲ ਜਾਂਦਾ ਸੀ, ਤੇ ਜਦੋਂ ਬਾਬੇ ਜੁਝਾਰ ਸਿੰਘ ਦੀ ਵਾਰੀ ਆਈ ਤੇ ਪੰਜਾਂ ਸਿੰਘਾਂ ਦਾ ਜਥਾ ਬਾਬੇ ਜੁਝਾਰ ਸਿੰਘ ਨੂੰ ਮਿਲਿਆ ਰਣ ਮੈਦਾਨ ਵਿੱਚ ਲੜਨ ਵਾਸਤੇ। ਪੰਜਾਂ ਸਿੰਘਾਂ ਦਾ ਖਲੋਤਾ ਦਰਵਾਜ਼ੇ ਦੇ ਉੱਤੇ ਬਾਬਾ ਜੀਵਨ ਸਿੰਘ, ਇੱਕ ਨਹੀਂ ਕਰਦਾ ਦਰਵਾਜ਼ਾ ਖੋਲ੍ਹਣ ਨੂੰ, ਅੱਖਾਂ ਭਰੀਆਂ ਹੋਈਆਂ ਐ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਕੋਲ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਬਾਬਾ ਜੀਵਨ ਸਿੰਘ ਜੀ, ਅਸੀਂ ਤੁਹਾਡੇ ਦਿਲ ਦੀ ਬੁੱਝ ਲਈ ਹੈ, ਕੋਈ ਗੱਲ ਨਹੀਂ, ਜਿਹੜਾ ਤੁਹਾਡੇ ਵਾਸਤੇ ਆਇਆ ਏ ਤੁਸੀਂ ਸਾਡਾ ਕਰਨਾ ਜਾਣਦੇ ਹੋ।
ਤੂੰ ਹੁਣ ਫੇਰ ਕਰ ਆ ਮੱਥਾ ਟੇਕਦਾ।
ਬਾਬਾ ਜੁਝਾਰ ਸਿੰਘ ਨੂੰ ਜੰਗ ਦੇ ਵਿੱਚ, ਬਾਬਾ ਜੁਝਾਰ ਸਿੰਘ ਜੰਗ ਦੇ ਵਿੱਚ ਜਾ ਕੇ ਵੈਰੀਆਂ ਦੇ ਨਾਲ ਕਿਵੇਂ ਕਿਵੇਂ ਸਾਉਣ ਦੇ ਮਹੀਨੇ ਵਿੱਚ ਰਾਤ ਨੂੰ ਕਾਲੇ ਬੱਦਲ ਵਿੱਚ ਅਸਮਾਨੀ ਬਿਜਲੀ ਕਿਤੇ ਧਰਤੀ ਤੇ ਡਿੱਗਦੀ ਹੈ ਤੇ ਪਟਾਕੇ ਪਾਉਂਦੀ ਹੈ।
ਲੈ ਲਾ ਵਿਚਾਰ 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 ਲੈ ਲੈ, ਮੈਂ ਉੱਧਰ ਬਣਾ ਲਾ।
ਬਾਬਾ ਜੁਝਾਰ ਸਿੰਘ ਦੀ ਤੇਗ ਇਉਂ ਉਹ ਬੇਬੀ ਚੰਦ ਨੂੰ ਤੀਏ ਦਿੰਦਾ ਹੈ, ਭਾਰੀ ਤੋਂ ਪੁੱਛਦਾ ਹੈ, ਇਹਦੇ ਅੱਖਾਂ ਦੇ ਵਿੱਚ ਕਿੱਲ, ਪੈਰਾਂ ਦੇ ਵਿੱਚ ਕਿੱਲ ਪਾਉਂਦੇ ਆ। ਤੇ ਬਾਬਾ ਧਿਆਨ ਧਰਦਾ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ। ਬੇਬੀ ਚੰਦ ਨੇ ਧਿਆਨ ਧਰਿਆ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ, ਆਖਿਆ, ਮਹਾਰਾਜ ਮੇਰੀਆਂ ਅੱਖਾਂ ਦੇ ਵਿੱਚ, ਮਾਫ ਕਰਨਾ, ਮੇਰੇ ਚਰਨਾਂ ਦੇ ਵਿੱਚ ਮਹਾਰਾਜ ਕਿੱਲ ਖੁੱਭਣ ਲੱਗੇ ਆ, ਇਹਨਾਂ ਦੀ ਰੱਖਿਆ ਤੁਸੀਂ ਕਰਨੀ ਹੈ। ਮਾਫ ਕਰਨਾ, ਮੈਂ ਇਤਿਹਾਸਕਾਰ ਨਹੀਂ ਹੈ, ਮੈਂ ਪ੍ਰਚਾਰਕ ਨਹੀਂ ਗਾ, ਮੈਂ ਕਵਿਤਾ ਮਗਰ ਬੋਲਣ ਵਾਲਾ ਹੈ। ਮਾਫ ਕਰਨਾ, ਕਿਤੇ ਕੋਈ ਗਲਤੀ ਹੋ ਜਾਵੇ, ਇਹ ਲੈਬ ਚੱਲਦਾ ਹੈ, ਮਾਫ ਕਰ ਦੇਣਾ। ਮਾਫ ਕਰਦੇ ਵੀ, ਕਿਉਂਕਿ ਜਿਹੜਾ ਪ੍ਰਚਾਰਕ ਹੈ ਉਹਨੂੰ ਹਰ ਇੱਕ ਜਿਵੇਂ ਬੇਬੀ ਚੰਦ ਦੇ ਅੱਗੇ ਭੀਮ ਚੰਦ ਕਹਿ ਰਿਹਾ ਹੈ, ਉਹ ਮੇਰੇ ਦਾ ਵਾਤਾਵਰਨ, ਉਹ ਮੇਰੇ ਦਾ ਛੰਦ, ਗਿਆਨੀ ਜਰਨੈਲ ਸਿੰਘ ਜੀ ਸਭਾ ਵਾਲੇ, ਉਹਨਾਂ ਦੀ ਕਲਮ ਤੋਂ ਲਿਖਿਆ ਹੋਇਆ ਆਪ ਜੀ ਦੇ ਰੂਬਰੂ ਕਰ ਰਹੇ ਆ। ਇਹੋ ਹੀ ਸੰਤ ਲਿਖਿਆ ਮੰਗ ਲੈਣੀ ਆ, ਕਿਉਂ ਬੇਨਤੀ।
ਦੋ ਪਾ ਦੀ, ਦੋ। ਆ ਖਾਲੀ ਹੋ ਜੀ ਬਾਬਾ ਜੀ।
ਉੱਥੇ ਖਲਵਾ ਫੋਟੋ।
ਫੋਟੋ ਫੋਟੋ
ਉਹ ਪੁੱਛਣ ਲੱਗਾ, ਭਾਈ ਕੀ ਗੱਲ, ਬੜਾ ਉਦਾਸ ਹੈ, ਬੜਾ ਪਰੇਸ਼ਾਨ ਹੈ? ਉਹ ਕਹਿੰਦੇ, ਯਾਰਾ ਕੀ ਦੱਸਾਂ ਕਿ ਮੈਂ ਬਹੁਤ ਗਰੀਬ ਆ, ਮੇਰੀ ਲੜਕੀ ਦੀ ਸ਼ਾਦੀ ਹੈ, ਉਹ ਤੋਂ ਵਿਆਹ ਦੇ ਦਿਨ ਵੀ ਨਜ਼ਦੀਕ ਆਉਂਦੇ ਜਾਂਦੇ ਨੇ। ਹੁਣ ਮੈਂ ਸੋਚਦਾ ਕਿ ਮੈਂ ਪੈਸੇ ਕਿੱਥੋਂ ਲਿਆਵਾਂ, ਨਾ ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਹੈ, ਤੇ ਇਸ ਕਰਕੇ ਮੈਂ ਸੋਚਾਂ ਵਿੱਚ ਪਿਆ ਕਿ ਦਿਨ ਵੀ ਥੋੜੇ ਰਹਿੰਦੇ।
ਚਲੋ। ਵੇਖ ਲਓ ਮੇਲਾ। ਹੁਣ ਤਾਂ ਅੱਜ ਦਾ ਸ਼ੁਰੂ ਹੋਇਆ ਮੇਲਾ ਤੇ ਆ ਤਿਆਰੀ ਕਰਨ ਡਏ ਆ।
ਵਾਰੀ ਆਪੋ ਆਪਣੀ, ਵਾਰੀ ਆਪੋ ਆਪਣੀ, ਸਭਨਾ ਤੁਰ ਜਾਣਾ ਈ, ਵਲੀ ਪੈਗੰਬਰ ਆਉਣੀਏ। ਤੇ ਵਲੀ ਪੈਗੰਬਰ ਆਉਣੀਏ, ਸਭਨਾ ਤੁਰ ਜਾਣਾ ਈ। ਉਹਦੇ।